ਮਾਡਲ ਟਾਊਨ ਜਲੰਧਰ ਵਿਖੇ ਪਿਛਲੇ ਤਿੰਨ ਮਹੀਨਿਆਂ ਤੋਂ ਪਰੌਂਠਿਆਂ ਦੀ ਇੱਕ ਛੋਟੀ ਜਿਹੀ ਦੁਕਾਨ, ਜੋ ਕਿ ਵੀਰ ਦਵਿੰਦਰ ਸਿੰਘ ਨਾਂ ਦਾ ਵਿਅਕਤੀ ਚਲਾ ਰਿਹਾ ਹੈ, ਜੋ ਹਮੇਸ਼ਾ ਰਾਤ ਤੋਂ ਸਵੇਰੇ ਦੇ ਸਮੇਂ ਕੰਮ ਕਰਦਾ ਹੈ। ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਪਿਛਲੇ ਸਮੇਂ ਕਾਫੀ ਤੋਂ ਮੈਨੂੰ ਤੇ ਮੇਰੇ ਪਰਿਵਾਰ ਨੂੰ ਥਾਣਾ ਨੰਬਰ ਛੇ ਦੇ ਐਸਐਚਓ ਐਜਬ ਸਿੰਘ ਤੇ ਪੁਲਿਸ ਪਾਰਟੀ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇੰਨਾ ਹੀ ਨਹੀਂ, ਮਾਰਨ ਤੱਕ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਹਨ, ਜਿਸ ਸੰਬੰਧ ਵਿੱਚ ਮੇਰੇ ਵੱਲੋਂ ਪੁਲਿਸ ਕਮਿਸ਼ਨਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਨੂੰ ਬੇਨਤੀ ਕੀਤੀ ਗਈ ਹੈ ਕਿ ਮੇਰੀ ਸੁਣਵਾਈ ਕੀਤੀ ਜਾਵੇ ਤਾਂ ਜੋ ਦੋਸ਼ੀ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਮੈਨੂੰ ਤੇ ਮੇਰੇ ਪਰਿਵਾਰ ਨੂੰ ਇਨਸਾਫ ਮਿਲੇ। ਇਸ ਸੰਬੰਧੀ ਥਾਣਾ ਛੇ ਦੇ ਐਸਐਚਓ ਐਜਬ ਸਿੰਘ ਦੇ ਨਾਲ ਵੀ ਗੱਲਬਾਤ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਕਹਿਣਾ ਸੀ ਕਿ ਪੁਲਿਸ ਕਮਿਸ਼ਨਰ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਟ੍ਰੈਫਿਕ ਦੀਆਂ ਸਮੱਸਿਆਵਾਂ ਨੂੰ ਦੇਖ ਰੇਖ ਹੋਏ ਸਵੇਰੇ ਨੌਂ ਤੋਂ ਸ਼ਾਮ ਪੰਜ ਵਜੇ ਤੱਕ ਰੇਹੜੀਆਂ ਲਗਾਉਣ ਦੇ ਨਿਰਦੇਸ਼ ਸਨ। ਪੁਲਿਸ ਪਾਰਟੀ ਵੱਲੋਂ ਵੀਰ ਦਵਿੰਦਰ ਸਿੰਘ ਨੂੰ ਰਾਤ ਦੇ ਸਮੇਂ ਰੇਹੜੀ ਲਗਾਉਣ ਤੋਂ ਮਨਾ ਕੀਤਾ ਗਿਆ ਸੀ, ਪਰ ਇਸ ਦੇ ਵੱਲੋਂ ਪੁਲਿਸ ਪਾਰਟੀ ਨਾਲ ਗੱਲਬਾਤ ਕਰਨ ਦਾ ਰਵੱਈਆ ਗਲਤ ਸੀ। ਇਸ ਵਿਅਕਤੀ ਨੂੰ ਬਾਰ-ਬਾਰ ਮਨਾ ਕਰਨ ਤੇ ਇਸ ਤੇ ਕੋਈ ਅਸਰ ਨਾ ਹੋਇਆ, ਜਿਸ ਦੇ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਗਈ ਤੇ ਇਸ ਵਿਅਕਤੀ ਵੱਲੋਂ ਪੁਲਿਸ ਪਾਰਟੀ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਹਨ। ਜੇਕਰ ਫਿਰ ਵੀ ਪੁਲਿਸ ਪਾਰਟੀ ਨੂੰ ਯਕੀਨ ਨਾ ਹੋਵੇ ਤਾਂ ਤੁਸੀਂ ਸਭ ਥਾਣੇ ਆ ਕੇ ਕੈਮਰਾ ਚੈੱਕ ਕਰ ਸਕਦੇ ਹੋ। ਪੱਤਰਕਾਰ ਰਵੀ ਦੱਤ ਦੀ ਰਿਪੋਰਟ।
ਹਾਂਜੀ, ਕੀ ਨਾਮ ਆਪਣਾ ਜੀ?
ਵੀਰ ਦਵਿੰਦਰ ਸਿੰਘ ਮੇਰਾ ਨਾਮ।
ਕੀ ਗੱਲਬਾਤ ਹੋਈ ਜੀ, ਹੁਣ ਦੱਸ ਦਿਓ।
ਅਹ ਜਲੰਧਰ ਮਾਡਲ ਟਾਊਨ 'ਚ ਛੋਟੀ ਜਿਹੀ ਕਾਰਟ ਲਾ ਰਿਹਾ ਸੀ ਜੀ ਤਕਰੀਬਨ ਤਿੰਨ ਚਾਰ ਮਹੀਨੇ ਤੋਂ, ਵਾਹਿਗੁਰੂ ਦੀ ਕਿਰਪਾ ਨਾਲ। ਤੇ ਤੀਹ ਤਰੀਕ, ਉਨੱਤੀ ਤਰੀਕ ਰਾਤ ਕਪਿਲ ਸ਼ਰਮਾ ਜੀ ਕਮੇਡੀਅਨ ਆਉਂਦੇ, ਨੈਕਸਟ ਡੇ ਅਜੈਬ ਸਿੰਘ ਐਸਐਚਓ ਤੇ ਉਹਨਾਂ ਦੇ ਸਾਥੀਆਂ ਵੱਲੋਂ ਮੇਰੇ ਨਾਲ ਕੁੱਟਮਾਰ ਹੋਈ, ਤਸ਼ੱਦਦ ਹੋਈ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਤੱਕ ਦਿੱਤੀਆਂ ਗਈਆਂ। ਅੱਜ ਉਨੱਤੀ ਦਿਨ ਹੋ ਗਏ, ਇਸ ਗੱਲ ਤੇ ਕੋਈ ਪੈਰਵਾਈ ਨਹੀਂ ਹੋ ਰਹੀ। ਤੇ ਮੈਂ ਮਾਨਯੋਗ ਸੀਐਮ ਸਾਹਿਬ ਨੂੰ ਤੇ ਮਾ- ਅਹ ਮਾਨਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕਰਾਂਗਾ, ਮੇਰੀ ਜਾਨ ਨੂੰ ਵੀ ਖਤਰਾ ਹੈ, ਇਸ ਗੱਲ ਤੇ ਪੂਰਾ ਧਿਆਨ ਰੱਖਿਆ ਜਾਵੇ। ਬਸ ਮੈਂ ਇਹੀ ਬੇਨਤੀ ਕਰ ਸਕਦਾ।
ਜਿਹੜੇ ਐਲੀਗੇਸ਼ਨ ਲਗਾ ਰਹੇ ਹੋ ਤੁਸੀਂ ਵੀ ਆਪਣਾ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ, ਕਿਸ ਬੰਦੇ ਨੇ ਦਿੱਤੀ ਹੈ?
ਇਹ ਐਲੀਗੇਸ਼ਨ ਨਹੀਂ, ਸੱਚ ਹੈ ਜੀ। ਇਹ ਐਸਐਚਓ ਅਜੈਬ ਸਿੰਘ ਤੇ ਉਹਨਾਂ ਦੇ ਸਾਥੀਆਂ ਵੱਲੋਂ ਜੀ।
ਇਹ ਕਿੰਨੇ?
ਅੰਦਰ ਜੇ ਤੁਸੀਂ ਪ੍ਰੋਪਰ ਕਹਿੰਦੇ ਹੋ ਅਸੀਂ ਫੁਟੇਜ ਦੇਖੀ, ਪ੍ਰੈਸ ਵਾਲੇ ਕਹਿ ਰਹੇ ਨੇ, ਤੇ ਪ੍ਰੋਪਰ ਦੇਖੋ ਜੀ। ਜੇ ਮੈਨੂੰ ਪਿਛਲੇ ਰੂਮ ਵਿੱਚ ਬੰਨ੍ਹ ਕੇ ਕੁੱਟਿਆ ਗਿਆ, ਉਹ ਤੁਹਾਨੂੰ ਨਹੀਂ ਦਿਖਾਈ ਉਹਨਾਂ ਨੇ। ਤੁਸੀਂ ਪ੍ਰੋਪਰ ਦੇਖੋ, ਤੁਹਾਨੂੰ ਸਾਹਮਣੇ ਆਏਗਾ ਸੱਚ ਜੀ। ਜੇ ਮੈਂ ਉਨੱਤੀ ਦਿਨ ਤੋਂ ਤੁਹਾਡੇ ਅੱਗੇ ਬੇਨਤੀ ਕਰ ਰਿਹਾ ਤੇ ਕਿਤੇ ਨਾ ਕਿਤੇ ਮੇਰੀ ਸੱਚਾਈ ਹੋਏਗੀ ਤੇ ਮੈਂ ਅੱਜ ਤੱਕ ਉਸੇ ਸਟੈਂਡ ਤੇ ਖੜਾ ਹੋਇਆ ਜੀ।
ਸ਼੍ਰੀਮਾਨ ਜੀ, ਇਹ- ਇਹਦੇ ਬਾਰੇ ਜਿਹੜਾ ਪੁਲਿਸ ਦੇ ਵੱਲੋਂ ਕੋਈ ਵੀ ਇਨਕੁਆਰੀ ਤੌਰ ਤੇ ਕੋਈ ਨਹੀਂ ਸਪਸ਼ਟੀਕਰਨ ਦਿੱਤਾ ਗਿਆ ਵੀ ਇਨਕੁਆਰੀ ਵਗੈਰਾ ਕੀਤੀ ਜਾਵੇ।
ਨਹੀਂ ਨਹੀਂ, ਅੱਜ ਉਨੱਤੀ ਦਿਨ, ਤੀਹ ਦਿਨ ਹੋ ਗਏ ਜੀ, ਕੋਈ ਮਿਲ ਨਹੀਂ ਇਨਸਾਫ ਮਿਲ ਰਿਹਾ ਜੀ।
ਓਕੇ ਜੀ।
ਤੇ ਹੁਣ ਸਰ ਮੰਗ ਤੁਹਾਡੀ ਕੀ ਹੈ?
ਭਾਈ।
ਬਸ ਮੰਗ ਮ- ਅਹ ਮੁੱਖ ਮੰਤਰੀ ਸਾਹਿਬ ਨੂੰ ਜਿਹੜੀ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਗਈਆਂ, ਪਲੱਸ ਜਿਹੜੀ ਮੇਰੀ ਕਾਰਟ ਹੈ ਉਹ ਲਾਉਣ ਦਿੱਤੀ ਜਾਵੇ। ਮੈਂ ਰਾਤੀ ਪਰੌਂਠੇ ਵੇਚ ਰਿਹਾ ਸੀ, ਕੋਈ ਮਾੜਾ ਕੰਮ ਨਹੀਂ ਕਰ ਰਿਹਾ ਸੀ।
ਕਿੰਨੇ ਸਮੇਂ ਤੋਂ ਵੇਚ ਰਹੇ?
ਤਕਰੀਬਨ ਤਿੰਨ ਤੋਂ ਚਾਰ ਮਹੀਨੇ ਹੋ ਗਏ, ਸਾਢੇ ਤਿੰਨ ਚਾਰ।
ਤਿੰਨ ਤੋਂ ਚਾਰ।
ਓਕੇ ਜੀ। ਹਾਂਜੀ ਭਾਈ, ਤੁਸੀਂ ਦੱਸ ਦਿਓ ਜੀ।